Cyprus ਜਾਣਾ ਆ, ਪਰ ਸਟੂਡੈਂਟ ਨਾਲ ਠੱਗੀ ਵੱਜਦੀ ਆ, ਸੱਤ ਅੱਠ ਲੱਖ ਰੁਪਏ ਲਏ ਜਾਂਦੇ ਆ। ਤੁਸੀਂ ਦੱਸੋ ਕਿ ਇੰਨੇ ਪੈਸੇ ਲੱਗ ਜਾਂਦੇ ਆ?
ਬਿਲਕੁਲ ਵੀ ਇੰਨੇ ਪੈਸੇ ਨਹੀਂ ਲੱਗਦੇ। ਜਿਹੜੇ ਵੀ ਵਿਦਿਆਰਥੀ Cyprus ਸਟੱਡੀ ਵੀਜ਼ਾ ਤੇ ਜਾਣਾ ਚਾਹੁੰਦੇ ਆ, ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਲੰਬੇ ਸਮੇਂ ਤੋਂ Cyprus ਸਟੱਡੀ ਵੀਜ਼ਾ ਨੂੰ ਪ੍ਰਮੋਟ ਕਰ ਰਹੀ ਹੈ। ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਕੋਲ ਡਾਇਰੈਕਟ ਕਾਲਜ ਯੂਨੀਵਰਸਿਟੀਆਂ ਨੇ। ਅਸੀਂ ਕਾਲਜ ਯੂਨੀਵਰਸਿਟੀਆਂ ਦੇ ਆਥੋਰਾਈਜ਼ ਰਿਪਰੈਜ਼ੈਂਟੇਟਿਵ ਆ। ਅਸੀਂ ਸਿਰਫ ਕਾਲਜ ਤੇ ਯੂਨੀਵਰਸਿਟੀ ਦੀ ਜੋ ਆਫਰ ਲੈਟਰ ਤੇ ਫੀਸ ਲਿਖ ਕੇ ਆਉਂਦੀ ਏ, ਉਹੀ ਬੱਚੇ ਕੋ ਪੇ ਕਰਵਾਉਂਦੇ ਆ ਡਾਇਰੈਕਟ, ਔਰ ਇਸ ਤੋਂ ਇਲਾਵਾ ਬੱਚੇ ਦਾ ਕੋਈ ਪੈਸਾ ਨਹੀਂ ਲੱਗਦਾ। ਸੋ ਜਿਹੜੇ ਮਰਜ਼ੀ ਕਾਲਜ ਯੂਨੀਵਰਸਿਟੀ 'ਚ ਤੁਸੀਂ ਆਪਣੇ ਮਨਪਸੰਦ ਕਾਲਜ ਯੂਨੀਵਰਸਿਟੀ 'ਚ ਜਾ ਸਕਦੇ ਹੋ ਔਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਇਸ ਤੋਂ ਇਲਾਵਾ ਕੋਈ ਪੈਸਾ ਨਹੀਂ ਦੇਣਾ।
ਹੂੰ।
ਮਾਰਕੀਟ ਦੇ ਵਿੱਚ ਏਜੰਟ ਐਡ ਦਿੰਦੇ ਆ ਕਿ Cyprus ਸਟੱਡੀ ਵੀਜ਼ੇ ਤੇ ਜਾਓ, ਪੈਸੇ ਦਿਓ ਵੀਜ਼ਾ ਲੱਗਣ ਤੋਂ ਬਾਅਦ।
ਹਾਂ, ਬਿਲਕੁਲ।
ਬੱਚਿਆਂ ਦੀ ਜੇਬ ਤੇ ਮਾਪੇ ਦੀ ਜੇਬ ਦੇ ਉੱਤੇ ਡਾਕਾ ਮਾਰ ਰਹੇ ਨੇ ਏਜੰਟ।
ਹੂੰ।
ਕੋਈ ਅੱਠ ਲੱਖ ਮੰਗ ਰਿਹਾ, ਕੋਈ ਦਸ ਲੱਖ ਮੰਗ ਰਿਹਾ, ਕੋਈ ਗਿਆਰਾਂ ਲੱਖ ਰੁਪਈਆ ਲੈ ਲੈਂਦਾ। ਹਰ ਇੱਕ ਬੰਦੇ ਨੇ ਆਪਣਾ ਤਰੀਕਾ ਅਪਣਾਇਆ ਹੋਇਆ। ਜੇਕਰ ਤੁਸੀਂ Cyprus ਸਟੱਡੀ ਵੀਜ਼ੇ ਤੇ ਜਾਣਾ ਵਾ, ਤੁਸੀਂ ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਦੀ ਅੰਮ੍ਰਿਤਸਰ, ਜਲੰਧਰ ਆਫਿਸ 'ਚ ਵਿਜ਼ਿਟ ਕਰੋ।
ਤੇ ਸਰ, ਐਲੀਜੀਬਿਲਟੀ ਕੀ ਚਾਹੀਦੀ? ਸਟੂਡੈਂਟ ਦੇ ਕੋਲ ਕੀ ਹੋਣਾ ਚਾਹੀਦਾ? ਬਿਨਾਂ ਆਇਲਸ ਵਾਲੇ ਅਪਲਾਈ ਕਰ ਸਕਦੇ ਆ?
ਨਹੀਂ, ਇਹਦੇ ਲਈ ਤੁਹਾਡੇ ਆਇਲਸ ਦੇ ਵਿੱਚੋਂ ਸਿਰਫ ਚਾਰ ਬੈਂਡ ਚਾਹੀਦੇ ਨੇ। ਪੀਟੀਈ ਕੀਤੀ ਹੈ, ਤਰਤਾਲੀ ਸਕੋਰ ਚਾਹੀਦੇ, ਤਾਂ ਵੀ ਅਪਲਾਈ ਕਰ ਸਕਦੇ ਹੋ। ਸਟੱਡੀ ਦੇ ਵਿੱਚ ਜਿੰਨਾ ਮਰਜ਼ੀ ਗੈਪ ਹੈ, ਚਾਹੇ ਪਲੱਸ ਟੂ ਤੁਸੀਂ ਅੱਜ ਤੋਂ ਦਸ ਸਾਲ ਪਹਿਲਾਂ ਕੀਤੀ, ਪੰਦਰਾਂ ਸਾਲ ਪਹਿਲਾਂ ਕੀਤੀ ਹੈ, ਜੇ ਤੁਹਾਡੇ ਕੋਲ ਆਇਲਸ ਪੀਟੀਈ ਨਹੀਂ ਹੈਗੀ, ਤੁਸੀਂ ਫਾਈਲ ਲੈ ਕੇ ਸਾਡੇ ਦਫ਼ਤਰ ਪਹੁੰਚੋ। ਆਇਲਸ ਪੀਟੀਈ ਕਰਾਉਣ ਦੀ ਵੀ ਜ਼ਿੰਮੇਵਾਰੀ ਅਸੀਂ ਚੁੱਕਦੇ ਹਾਂ ਔਰ ਤੁਸੀਂ ਆਇਲਸ ਪੀਟੀਈ ਕਰਕੇ ਆਪਣਾ Cyprus ਦਾ ਸਟੱਡੀ ਵੀਜ਼ਾ ਅਪਲਾਈ ਕਰ ਸਕਦੇ ਹੋ। ਔਰ ਪੈਕੇਜ ਦੇ ਨਾਮ ਤੇ ਕਿਸੇ ਵੀ ਏਜੰਟ ਨੂੰ ਲੱਖਾਂ ਰੁਪਏ ਨਹੀਂ ਦੇਣੇ, ਕਿਉਂਕਿ ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਕੋਲ ਆਓਗੇ ਤੇ ਸਿਰਫ ਕਾਲਜ ਯੂਨੀਵਰਸਿਟੀ ਦੀ ਫੀਸ ਦਓਗੇ, ਉਹ ਵੀ ਤੁਹਾਡੀ ਜਦੋਂ ਪ੍ਰੀ ਅਪਰੂਵਲ ਆ ਜਾਂਦੀ।
ਹੂੰ।